ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਧਿਆਨ ਦੇ ਨਾਲ ਸੁਣਨਾ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦੀ ਗੱਲ ਕਰਾਂਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਜਿਹੜਾ ਲਗਾਤਾਰ ਜਿਹੜੇ ਦੋਸ਼ ਮੜ੍ਹੇ ਜਾ ਰਹੇ ਨੇ ਤੇ ਉਸ ਦੇ ਬਾਬਤ ਗੱਲ ਕਰਾਂਗੇ। ਪਹਿਲਾਂ ਆਪਾਂ ਇੱਕ ਮੁੱਦਾ ਹੋਰ ਆ ਜੋ ਖਾਲਿਸਤਾਨ ਦਾ ਕਿਹਾ ਜਾ ਰਿਹਾ ਕਿ ਫਲਾਨਾ ਖਾਲਿਸਤਾਨੀ ਆ, ਧਮਕਾ ਖਾਲਿਸਤਾਨੀ ਆ। ਕੁਝ ਲੋਕ, ਕੁਝ ਜਥੇਬੰਦੀਆਂ ਖਾਲਿਸਤਾਨ ਦੀ ਹਮਾਇਤ ਕਰਦੀਆਂ, ਖਾਲਿਸਤਾਨ ਦੇ ਨਾਂ ਤੇ ਚੋਣਾਂ ਲੜਦੀਆਂ ਨੇ। ਸਿਮਰਨਜੀਤ ਸਿੰਘ ਮਾਨ ਨੂੰ ਲੈ ਲਓ, ਦਲ ਖਾਲਸਾ ਨੂੰ ਲੈ ਲਓ ਤੇ ਕੁਝ ਹੋਰ ਅਨੇਕਾਂ ਜਥੇਬੰਦੀਆਂ ਨੇ ਜਿਹੜੀਆਂ ਖਾਲਸਾ ਰਾਜ ਦੀ ਹਾਮੀ ਭਰਦੀਆਂ ਨੇ ਤੇ ਖਾਲਸਾ ਰਾਜ ਦੀ ਹਾਮੀ ਭਾਈ ਅੰਮ੍ਰਿਤਪਾਲ ਸਿੰਘ ਦੀ ਭਰਦਾ ਗਾ। ਹੁਣ ਕਿਹਾ ਇਹ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਜਿਹੜਾ ਵਿਚਾਰਧਾਰਾ ਹੈਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਅੰਦਰ ਆ, ਇਸ ਕਰਕੇ ਜਿਹੜੀ ਉਹਨਾਂ ਦੀ ਵਿਚਾਰਧਾਰਾ ਹੁਣ ਉਹਨਾਂ ਨੇ ਬਦਲ ਲਈ। ਦੇਖੋ, ਪਾਰਟੀ ਬਣਾਈ ਆ, ਪਰ ਪਾਰਟੀ ਦਾ ਮੁੱਖ ਜਿਹੜਾ ਪ੍ਰਧਾਨ ਆ ਜਾਂ ਆਪਾਂ ਇਹ ਕਹਿ ਦਈਏ ਕਿ ਸੇਵਾਦਾਰ ਆ, ਉਹ ਪਾਰਟੀ ਨੂੰ ਚਲਾਉਣ ਵਾਲਾ ਦੱਸੂਗਾ ਕਿ ਮੈਂ ਕਿਸ ਏਜੰਡੇ ਤੇ ਤੁਰਦਾਂਗਾ। ਹੁਣ ਲੋਕ ਕਹਿੰਦੇ ਆ ਵੀ ਉਹਨੇ ਸੰਵਿਧਾਨ ਦੀ ਸਹੁੰ ਖਾ ਲਈ ਤੇ ਉਹ ਸੰਵਿਧਾਨ ਦੀ ਜਾ ਕੇ ਚੋਣ ਪ੍ਰਕਿਰਿਆ ਦੇ ਵਿੱਚ ਲੜਿਆਗਾ। ਹੁਣ ਤੁਸੀਂ ਇਹ ਦੇਖੋ ਕਿ ਸੰਵਿਧਾਨ ਦੀ ਸਹੁੰ ਖਾ ਲਈ ਤਾਂ ਫਿਰ ਉਹਨੂੰ ਬਾਹਰ ਨਿਕਲਣ ਦੇ ਦਿੱਤਾ। ਜੇ ਸੰਵਿਧਾਨ ਦੀ ਸਹੁੰ ਖਾ ਲਈ, ਲੋਕਤੰਤਰ ਦੇ ਤਹਿਤ ਉਹਨਾਂ ਨੇ ਚੋਣਾਂ ਲੜੀਆਂ, ਕੀ ਫਿਰ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਗਿਆ? ਹੁਣ ਲੋਕ ਇਹ ਸਵਾਲ ਕਰਦੇ ਨੇ। ਤੇ ਦੂਸਰੇ ਪਾਸੇ ਲੋਕ ਜਿਹੜੇ ਕਿ ਖਾਲਿਸਤਾਨ ਪੱਖੀ ਨੇ, ਹੁਣ ਸਿਮਰਨਜੀਤ ਸਿੰਘ ਮਾਨ ਨੇ ਕਿਹਾਗਾ ਜਿਹੜਾ ਖਾਲਿਸਤਾਨ ਤੋਂ ਪਿੱਛੇ ਹਟੂਗਾ, ਇਹੀ ਗੱਲ ਦਲ ਖਾਲਸਾ ਤੇ ਕਹੀ ਆ ਦਲ ਖਾਲਸਾ ਵਾਲਿਆਂ ਨੇ ਕਿ ਅਸੀਂ ਉਹਦੇ ਨਾਲ ਕੋਈ ਸਮਝੌਤਾ ਨਹੀਂ ਕਰਦੇ, ਉਹ ਸਾਡਾ ਭਾਈ ਨਹੀਂ। ਪਰ ਬਹੁਤੇ ਲੋਕ ਕਹਿ ਰਹੇ ਆ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਦਾ ਦੋ ਚਾਰ ਟੋਟਰੂ ਨੇ, ਉਹ ਗੱਲ ਕਰਦੇ ਨੇ। ਤੇ ਹੁਣ ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ 4 ਲੱਖ ਵੋਟਾਂ ਦੇ ਨਾਲ ਪਾਈਆਂ ਲੋਕਾਂ ਨੇ ਜਿਤਾਇਆ ਤੇ ਪਰ ਉਹਨੂੰ ਵੀ ਜਿਹੜਾ ਬਾਹਰ ਨਹੀਂ ਕੱਢਿਆ ਗਿਆ, ਸਗੋਂ ਆਪਣਿਆਂ ਤੇ ਵਿਰੋਧੀਆਂ ਨੇ ਜਿਹੜਾ ਉਹਦੇ ਉੱਤੇ ਯੁਆਪਾ ਕਾਨੂੰਨ ਲਗਾ ਦਿੱਤਾ। ਦੂਸਰੀ ਗੱਲ ਆ, ਜਿਹੜੇ ਲੋਕ ਕਹਿੰਦੇ ਨੇ ਕਿ ਫਲਾਨਾ ਖਾਲਿਸਤਾਨੀ ਜਾਂ ਵੋਟਾਂ ਮੰਗਦੇ ਨੇ ਜਿਹੜੇ ਲੋਕ ਰਾਜਨੀਤਿਕ, ਉਹਨਾਂ ਨੂੰ ਹੀ ਖਾਲਿਸਤਾਨੀ ਕਿਹਾ ਜਾਂਦਾ ਹੈਗਾ। ਤੁਹਾਨੂੰ ਮੈਂ ਇੱਕ ਵੀਡੀਓ ਸੁਣਾਉਣਾ ਗਾ ਬੀਬੀ ਆ ਕਿਸਾਨ ਯੂਨੀਅਨ ਦੀ, ਤੁਹਾਨੂੰ ਉਹ ਵੀਡੀਓ ਸੁਣ ਕੇ ਆਪੇ ਤੁਹਾਡੇ ਭਰਮ ਭੁਲੇਖੇ ਦੂਰ ਹੋ ਜਾਣਗੇ। ਪਹਿਲਾਂ ਵੀਡੀਓ ਸੁਣੋ, ਫਿਰ ਗੱਲਬਾਤ ਕਰਦੇ।
ਲੋਕਤੰਤਰ ਦਾ ਘਾਣ ਕੀਤਾ ਪਿਆ। ਕਹਿੰਦੇ ਭਾਰਤ ਦੇ ਜਿਹੜਾ ਭਾਰਤ ਦੇਸ਼ ਆ, ਉਹਦੇ ਵਿੱਚ ਲੋਕਤੰਤਰ ਚੱਲਦਾ, ਡੈਮੋਕ੍ਰੇਸੀ ਚੱਲਦੀ ਆ। ਆਹ ਡੈਮੋਕ੍ਰੇਸੀ ਆ ਵੀ ਜਿਹੜੇ ਸਾਡੇ ਕਿਸਾਨ ਭੋਲੇ ਭਾਲੇ ਵਿਚਾਰੇ, ਭੋਲੇ ਭਾਲੇ ਕਹੂੰਗੀ। ਦੇਖੋ ਕੱਲ ਕਿੰਨੇ ਸਾਡੇ ਕਿਸਾਨ ਵੀਰ ਫੱਟੜ ਹੋਏ ਨੇ। ਭੋਲੇ ਭਾਲੇ ਕਿਸਾਨ ਆ ਜਿਹੜੇ, ਉਹ ਸਾਡੇ ਹੱਕ ਮੰਗਣ ਜਾਂਦੇ ਆ ਤੇ ਉਹਨਾਂ ਤੇ ਇੰਨਾ ਤਸ਼ੱਦਦ ਹੁੰਦਾ ਤੇ ਇਹ ਸਿਆਸਤਦਾਨ ਉਹਨਾਂ ਨੂੰ ਕਿਹੜੇ ਕਿਹੜੇ ਪਾਸੇ ਨੂੰ ਉਲਝਾਉਂਦੇ ਪਏ ਨੇ। ਵੀਰੇ, ਅਣਖ ਵੰਗਾਰਦੇ ਨੇ, ਦੱਬੇ ਤਾਂ ਅਸੀਂ ਜਾਂਦੇ ਨਹੀਂ ਹੈਗੇ। ਅਸੀਂ ਤਾਂ ਪੀਸਫੁਲ ਜਾ ਰਹੇ ਹਾਂ। ਅਸੀਂ ਤਾਂ ਹਲੇ ਵੀ ਆਪਣੀ ਪ੍ਰੋਟੈਕਸ਼ਨ ਲਈ ਬੋਰੀਆਂ ਹੀ ਮੰਗਾਈਆਂ ਨੇ। ਇਹਨਾਂ ਨੂੰ ਤਾਂ ਲੱਗਦਾ ਇਹਨਾਂ ਨੇ ਤਾਂ ਸਾਨੂੰ ਖਾਲਿਸਤਾਨੀ, ਅੱਤਵਾਦੀ, ਪਤਾ ਨਹੀਂ ਕੀ ਕੀ ਕਰਾਰ ਕਰਤਾ। ਅੱਤਵਾਦੀ, ਖਾਲਿਸਤਾਨੀ ਕਹਿ ਕੇ ਆ ਬੈਰੀਕੇਡਿੰਗ ਕਰਤੀ। ਹੁਣ ਤਾਂ ਅਸੀਂ ਕਹਿੰਦੇ ਆ ਵੀ ਜੇ ਪਿਓ ਦੇ ਪੁੱਤ ਹੋ ਨਾ, ਇੱਥੇ ਲਾ ਦਿਓ ਬੋਰਡ ਵੀ ਇਹ ਖਾਲਿਸਤਾਨ ਆ। ਅਸੀਂ ਤਾਂ ਫਿਰ ਵੀ ਆਪਣੇ ਆਪ ਨੂੰ ਭਾਰਤ ਦਾ ਹਿੱਸਾ ਮੰਨਦੇ ਆ। ਇਹਨਾਂ ਨੇ ਲੋਕਤੰਤਰ ਦਾ ਘਾਣ ਕੀਤਾ ਪਿਆ। ਕਹਿੰਦੇ ਭਾਰਤ
ਬੀਬੀ ਦੇ ਜਿਹੜੇ ਜਜ਼ਬਾਤ ਨੇ, ਇਹਨਾਂ ਜਜ਼ਬਾਤਾਂ ਕਰਕੇ ਬੰਦਾ ਭੜਕਦਾ ਗਾ। ਇਹਨਾਂ ਜਜ਼ਬਾਤਾਂ ਕਰਕੇ ਜਿਹੜਾ ਸਰਕਾਰ ਫਿਰ ਉਹਨਾਂ ਨੂੰ ਅੱਤਵਾਦੀ ਗਰਦਾਨਦੀ ਆ। ਜਿਸ ਤਰ੍ਹਾਂ ਹੁਣ ਸ਼ੰਭੂ ਬਾਰਡਰ, ਖਨੌਰੀ ਬਾਰਡਰ ਜਿਹੜਾ ਕਿ ਇੱਕ ਲਕੀਰ ਖਿੱਚੀ ਹੋਈ ਆ ਬੀਜੇਪੀ ਨੇ ਕਿ ਜਿਹੜਾ ਕਿਸਾਨਾਂ ਨੂੰ ਸਾਲ ਭਰ ਹੋ ਗਿਆ ਬੈਠਿਆਂ ਨੂੰ, ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ, ਕਿ ਦਿੱਲੀ ਜਿਹੜਾ ਇਹ ਮੋਦੀ ਦੇ ਪਿਓ ਦਾ ਰਾਜ ਆ, ਇਸ ਕਰਕੇ ਹੀ ਆ ਨਾ ਦਿੱਲੀ, ਜਾਂ ਸਿੱਖ ਘੱਟ ਗਿਣਤੀ ਦੇ ਵਿੱਚ ਆ, ਜਾਂ ਸਾਡੇ ਸਿੱਖ ਖਾਲਿਸਤਾਨ ਦੀ ਮੰਗ ਨਹੀਂ ਕਰਦੇ। ਅੱਜ ਆ ਬੀਬੀ ਨੇ ਕਿਹਾ, ਜੇ ਤੁਸੀਂ ਪਿਓ ਦੇ ਪੁੱਤਰ ਹੋ ਤਾਂ ਉੱਥੇ ਬੋਰਡ ਲਾ ਦਿਓ, ਖਾਲਿਸਤਾਨੀ ਇੱਧਰ ਬੈਠੇ ਨੇ, ਲਕੀਰ ਖਿੱਚ ਲਓ, ਫਿਰ ਦੇਖੇ ਤੁਹਾਡੀਆਂ ਚੀਕਾਂ ਪੈਂਦੀਆਂ। ਕਰ ਲਓ ਇੱਕ ਪਾਸਾ, ਕਿਉਂਕਿ ਕਿਸਾਨਾਂ ਉੱਤੇ ਤਸ਼ੱਦਦ ਕੀਤਾ ਜਾ ਰਿਹਾ ਹੈਗਾ, ਉਹਨਾਂ ਨੂੰ ਮਾਰਿਆ ਜਾ ਰਿਹਾ ਹੈਗਾ ਤੇ ਮੋਦੀ ਦੀ ਤੀਜੀ ਵਾਰ ਸਰਕਾਰ ਬਣਾ ਦਿੱਤੀ। ਜਿਹੜੇ ਸਰਕਾਰ ਦੇ ਵਿੱਚ ਬੈਠੇ ਨੇ ਅੱਜ, ਉਹਨਾਂ ਨੂੰ ਵੀ ਚਾਹੀਦਾ ਗਾ ਕਿ ਕੱਲਾ ਮੋਦੀ ਸਾਰੇ ਫੈਸਲੇ ਲੈ ਰਿਹਾ ਹੈਗਾ, ਕਿ ਤੁਹਾਡੀ ਜਿਹੜੀ ਸਰਕਾਰ ਆ, ਬੀਜੇਪੀ ਦੀ ਸਰਕਾਰ ਆ, ਉਹ ਕਿਸਾਨਾਂ ਤੇ ਤਸ਼ੱਦਦ ਕਰੀ ਜਾਂਦੀ ਆ, ਕਿਸਾਨਾਂ ਨੂੰ ਮਾਰ ਰਹੀ ਆ। ਤੇ ਹੁਣ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਆ, ਇਹ ਸਰਕਾਰ ਨੇ ਚਲਾਕੀ ਦੇ ਨਾਲ ਖਿਲਾਇਆ ਗਾ। ਬੜੀ ਚਲਾਕੀ ਕੀਤੀ ਆ ਸਰਕਾਰ ਨੇ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਹਿਣਾ ਗਾ ਤੇ ਕਹਿੰਦਾ ਰਹੂੰਗਾ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਉਹ ਨਹੀਂ ਮੰਨੀਆਂ ਜਾਣਗੀਆਂ। ਜਿੰਨਾ ਚਿਰ ਮੋਦੀ ਆ, ਉਹਨਾਂ ਦੀ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਣਗੀਆਂ ਓਨਾ ਚਿਰ। ਇਹ ਅਡਵਾਨੀ ਜਿਹੜਾ ਕਿ ਸਰਕਾਰ ਚਲਾ ਰਿਹਾ, ਉਹਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਝੂਲਦਾ, ਪਿੱਛੇ ਆਰਐਸਐਸ ਖੜੀ ਆ। ਇਹ ਬੜੀਆਂ ਸੋਚਣ ਦੀਆਂ ਗੱਲਾਂ ਨੇ।
ਇਹ ਇਕੱਲਾ ਮਰਨ ਵਰਤ ਤੁਹਾਡਾ ਤੜਾਇਆ, ਕਿਉਂ ਤੜਾਇਆਗਾ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾਗਾ। ਤੁਹਾਡਾ ਇਸ ਤੋਂ ਬਾਅਦ ਧਰਨਾ ਚੁਕਾਉਣ ਦੀ ਉਹਨਾਂ ਦੀ ਜਿਹੜੀ ਪਹਿਲ ਕਦਮੀ ਵੀ ਸਰਕਾਰ ਕਰੂਗੀ। ਇਹ ਫਰਵਰੀ ਤੋਂ ਬਾਅਦ 14 ਫਰਵਰੀ ਨੂੰ ਕੋਈ ਜਿਹੜੀ ਗੱਲਬਾਤ ਹੋਣੀ ਆ, ਉਹਦੇ ਵਿੱਚੋਂ ਕੋਈ ਸਿੱਟਾ ਨਹੀਂ ਨਿਕਲਣਾ। ਤੁਹਾਡੀ MSP ਨੂੰ ਰੋਂਦੇ ਹੋ ਨਾ, MSP ਦੇਵੇ ਸਰਕਾਰ। ਜਿਹੜੇ ਤਿੰਨ ਕਾਲੇ ਕਾਨੂੰਨ ਰੱਦ ਕੀਤੇ ਸੀ ਮੋਦੀ ਸਰਕਾਰ ਨੇ, ਉਹ ਤਿੰਨੇ ਕਾਲੇ ਕਾਨੂੰਨ ਕੇਂਦਰ ਸਰਕਾਰ ਲਾਗੂ ਕਰਨ ਜਾ ਰਹੀ ਆ। ਇਸ ਤੋਂ ਵੱਡਾ ਹੋਰ ਜਿਹੜੀਆਂ ਕਿਸਾਨਾਂ ਨੂੰ ਸਬਸਿਡੀਆਂ ਮਿਲਦੀਆਂ ਸੀ, ਉਹ ਵੀ ਸਰਕਾਰ, ਕੇਂਦਰ ਸਰਕਾਰ ਬੰਦ ਕਰ ਰਹੀ ਆ। ਤੁਹਾਡੇ ਨਾਲ ਧੱਕੇ ਤੇ ਧੱਕੇ ਹੋ ਰਹੇ ਨੇ। ਤੁਸੀਂ ਕਿੰਨੇ ਕੁ ਧਰਨੇ ਲਾਓਗੇ, ਕਿੰਨੇ ਕੁ ਮੁਜ਼ਾਹਰੇ ਕਰੋਗੇ? ਅਗਲੇ ਕੋਲੇ ਸਾਰਾ ਕੁਝ ਲੋਕਤੰਤਰ ਆ, ਮਾਫ ਕਰਨਾ, ਲੋਕਤੰਤਰ ਦਾ ਤਾਂ ਘਾਣ ਹੋ ਰਿਹਾ ਹੈਗਾ। ਅਗਲੇ ਕੋਲੇ ਸਾਰਾ ਕੁਛ ਆ, ਪੁਲਿਸ ਉਹਨਾਂ ਦੀ ਆ, ਫੌਜ ਉਹਨਾਂ ਦੀ ਆ, ਮਿਨਿਸਟਰ ਉਹਨਾਂ ਦੇ, MLA, MP ਸਾਰਾ ਕੁਝ ਉਹਨਾਂ ਦਾ ਹੈਗਾ। ਹਰਿਆਣੇ 'ਚ ਸਰਕਾਰ ਉਹਨਾਂ ਦੀ ਆ, ਕੇਂਦਰ 'ਚ ਸਰਕਾਰ ਉਹਨਾਂ ਦੀ ਆ। ਤੁਹਾਡੇ ਉਹਨਾਂ ਦੇ ਕੋਲ ਅਸਲੇ ਨੇ ਤੇ ਤੁਸੀਂ ਕੀ ਡਾਂਗਾਂ ਨਾਲ ਲੜ ਪਓਗੇ ਉੱਥੇ? ਕਿੱਲ ਵਸਾ ਦਿੱਤੇ ਨੇ ਰਾਹ ਦੇ ਵਿੱਚ, ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ ਹੈਗਾ। ਕਿਸਾਨਾਂ ਨੂੰ ਅੱਤਵਾਦੀ ਕਿਹਾ ਜਾ ਰਿਹਾ ਹੈਗਾ। ਤੇ ਇਹੀ ਕੰਗਣਾ ਰਣੌਤ ਆ ਜਿਹੜੀ, ਜਿਹਦੀ ਐਮਰਜੈਂਸੀ ਫਿਲਮ ਰਿਲੀਜ਼ ਕੀਤੀ ਹੈ ਮੋਦੀ ਨੇ, ਮੋਦੀ ਦੀ ਉਹ ਜਿਹੜੀ ਇੱਕ ਰਖੇਲ ਬਣੀ ਹੋਈ ਹੈ, ਮੈਂ ਤਾਂ ਇਸ ਤਰ੍ਹਾਂ ਕਹੂੰਗਾ ਕਿ ਉਹ ਫਿਲਮ ਤਾਂ ਰਿਲੀਜ਼ ਕਰ ਦਿੱਤੀ, ਪਰ ਦੂਸਰੇ ਪਾਸੇ ਜਿਹੜਾ ਸਿੱਖ ਕੌਮ ਦਾ ਘਾਣ ਕੀਤਾ ਸੀ, ਜਿਹਨੇ 25,000 ਲਾਸ਼ਾਂ ਦੀ ਸ਼ਨਾਖਤ ਕੀਤੀ ਸੀ, ਜਸਵੰਤ ਸਿੰਘ ਖਾਲੜਾ, ਤੇ ਉਹਦੀ ਫਿਲਮ, ਦਿਲਜੀਤ ਦੋਸਾਂਝ ਦੀ ਫਿਲਮ ਬੈਨ ਕਰਤੀ ਭਾਰਤ ਦੇ ਵਿੱਚੋਂ। ਤੇ ਇਹ ਸਿੱਖਾਂ ਦੇ ਨਾਲ ਧੱਕਾ ਨਹੀਂ ਤੇ ਹੋਰ ਕੀ ਆ? ਫਿਰ ਕਹਿੰਦੇ ਜੀ ਇਹ ਖਾਲਿਸਤਾਨ ਮੰਗਦੇ ਆ। ਉਹ ਜਦੋਂ ਤੁਸੀਂ ਨਾ ਕਿਸਾਨਾਂ ਨੂੰ ਕੁਛ ਦਿੰਦੇ ਹੋ, ਨਾ ਤੁਸੀਂ ਜਿਹੜੇ ਸਾਡੇ ਹੋਰ ਨੁਮਾਇੰਦੇ ਨੇ ਜਾਂ ਸਾਡੀਆਂ ਜਥੇਬੰਦੀਆਂ ਨੇ ਜਾਂ ਸਾਡੇ ਨੌਜਵਾਨ ਬੇਰੁਜ਼ਗਾਰ ਤੁਰੇ ਫਿਰਦੇ ਨੇ, ਤੂੰ ਸਾਰਿਆਂ ਨੂੰ ਲਤੜ ਲਤਾੜ ਕੇ ਜਿਹੜਾ ਕਿ ਅੱਗੇ ਲੰਘ ਰਹੇ ਹੋ। ਤੇ ਜਿਹੜਾ ਬਿਹਾਰ ਦੇ ਵਿੱਚ ਪੇਪਰ ਸੀ, ਉਹ ਵੀ ਜਿਹੜਾ ਕਹਿੰਦੇ ਮੋਦੀ ਨੇ ਲੀਕ ਕੀਤਾ ਗਿਆ, ਕਿਉਂਕਿ ਉਹਨਾਂ ਨੂੰ ਨੌਕਰੀਆਂ ਮਿਲ ਰਹੀਆਂ ਨੇ, ਉਹ IPS ਅਫਸਰ ਲੱਗ ਰਹੇ ਨੇ। ਸਾਡੇ ਨੌਜਵਾਨ ਇੱਥੇ ਪੜ੍ਹੇ ਲਿਖੇ PhD ਕਰਕੇ ਜਿਹੜੀਆਂ ਡਿਗਰੀਆਂ, ਉਹ ਧੱਕੇ ਖਾ ਰਹੇ ਨੇ, ਉਹਨਾਂ ਨੂੰ ਝੱਟ ਨੌਕਰੀਆਂ ਨੇ। ਬਾਹਰ ਲਿਆ ਕੇ ਇੱਥੇ ਕਬਜ਼ਾ ਕਰੀ ਜਾਂਦੇ ਨੇ। ਭਈਏ ਰੋਜ਼ ਪੰਜਾਬੀਆਂ ਨੂੰ ਕੁੱਟਦੇ ਨੇ, ਮਾਰਦੇ ਨੇ।
ਤੇ ਆਉਣ ਵਾਲਾ ਤੁਹਾਡਾ ਭਵਿੱਖ ਇਕੱਲਾ ਇਹ ਇਹਨਾਂ, ਜੇ ਆਪਾਂ ਕਹਿ ਦਈਏ ਕਿਸਾਨਾਂ ਨੂੰ ਕੱਲੀ ਤੁਸੀਂ ਇਹ ਮੰਗਾਂ ਲੈ ਕੇ ਨਾ ਚੱਲੋ ਐਮਐਸਪੀ ਵੀ ਸਾਨੂੰ ਐਮਐਸਪੀ ਮਿਲ ਜੇ ਜਾਂ ਹੋਰ ਮਿਲ ਜੇ। ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ, ਜਿੰਨਾ ਚਿਰ ਤੁਸੀਂ ਅਨੰਦਪੁਰ ਸਾਹਿਬ ਦਾ ਮਤਾ ਲਾਗੂ ਨਹੀਂ ਕਰਦੇ, ਇਹਨਾਂ ਵਿੱਚ ਨਹੀਂ ਐਡ ਕਰਦੇ ਆਪਣੀਆਂ ਮੰਗਾਂ ਦੇ ਵਿੱਚ, ਤੇ ਕੁਛ ਨਹੀਂ ਹੁੰਦਾ ਤੇ ਤੁਹਾਡੇ ਤੇ ਜ਼ੁਲਮ ਹੁੰਦਾ ਰਹੂਗਾ, ਨਾਲ ਸਿੱਖਾਂ ਤੇ ਹੁੰਦਾ ਰਹੂਗਾ। ਤੁਸੀਂ ਸਿੱਖੋ, ਕਿਸਾਨ ਵੀ ਸਿੱਖ ਆ ਤੇ ਸਿੱਖਾਂ ਦੇ ਵਿੱਚ ਵੀ ਕਿਸਾਨ ਨੇ। ਤੁਹਾਨੂੰ ਤਾਂ ਪੇਂਡੂ ਦੱਸਿਆ ਜਾ ਰਿਹਾ, ਤੁਹਾਡੀ ਤਾਂ ਟਿੱਚਰਾਂ ਕਰਦੇ ਨੇ ਇਹ ਲੋਕ, ਤੁਹਾਨੂੰ 2 ਨੰਬਰ ਤੇ ਸ਼ਹਿਰੀ ਮੰਨਦੇ ਨੇ ਇਹ ਲੋਕ। ਦੱਸੋ, ਤੁਹਾਨੂੰ ਜਿਹੜੀਆਂ ਸਹੂਲਤਾਂ ਸਰਕਾਰ ਸ਼ਹਿਰਾਂ ਵਾਲਿਆਂ ਨੂੰ ਦਿੰਦੀ ਆ ਤੇ ਉਹ ਸਹੂਲਤਾਂ ਤੁਹਾਨੂੰ ਮਿਲਦੀਆਂ ਨੇ? ਸਰਕਾਰਾਂ ਸ਼ਹਿਰਾਂ ਦੇ ਵਿੱਚ ਸੀਵਰੇਜ ਪੈ ਜਾਂਦੇ ਆ, ਪਿੰਡਾਂ ਦੇ ਵਿੱਚ ਕਿਉਂ ਨਹੀਂ ਪੈਂਦੇ? ਸ਼ਹਿਰਾਂ ਦੇ ਵਿੱਚ ਲੌਕੇਟ ਲੱਗ ਜਾਂਦੀ ਆ, ਪਿੰਡਾਂ ਦੇ ਵਿੱਚ ਕਿਉਂ ਨਹੀਂ ਲੱਗਦੀ? ਸ਼ਹਿਰਾਂ ਦੇ ਵਿੱਚ ਸੜਕਾਂ ਬਣ ਜਾਂਦੀਆਂ ਨੇ ਥਾਂ ਥਾਂ ਤੇ ਅੰਦਰ, ਤੇ ਸ਼ਹਿਰਾਂ ਵਾਲਿਆਂ ਨੂੰ ਹਰ ਇੱਕ ਸੁੱਖ ਸਹੂਲਤ ਆ ਤੇ ਪਿੰਡਾਂ ਵਾਲਿਆਂ ਨੂੰ ਇੱਥੇ ਐ ਨਹੀਂ ਪਤਾ ਕਿ ਸਾਰੀ ਸਾਰੀ ਰਾਤ ਲਾਈਟ ਨਾ ਆਵੇ ਤਾਂ ਲੋਕ ਝਾਕਦੇ ਰਹਿੰਦੇ ਨੇ, ਉੱਥੇ 5 ਮਿੰਟ ਜਾ ਕੇ ਦਿਖਾਵੇ ਲਾਈਟ। ਜਿਹੜੀਆਂ ਕਿ ਬੜੀਆਂ ਉਦਾਹਰਨਾਂ ਹੋਰ ਨੇ, ਜਿਹੜੀਆਂ ਬੜੀਆਂ ਬੜੀਆਂ ਕਿ ਜਿਨ੍ਹਾਂ ਨੂੰ ਤੁਸੀਂ ਸਮਝ ਨਹੀਂ ਸਕਦੇ, ਜਿਨ੍ਹਾਂ ਨੂੰ ਪੇਂਡੂ ਕਹਿੰਦੇ, ਇਹੀ ਪੇਂਡੂਆਂ ਦੇ ਨਾਂ ਤੇ ਇਹ ਤੁਹਾਡਾ ਢਿੱਡ ਭਰਦੇ ਨੇ। ਇਹੀ ਪੇਂਡੂ ਲੋਕ ਤੁਹਾਨੂੰ ਬਚਾਈ ਬੈਠੇ ਨੇ। ਤੇ ਇਸ ਕਰਕੇ ਜਿਹੜਾ ਇਹ ਬੀਬੀ ਦਾ ਕਹਿਣਾ ਕਿ ਖਾਲਿਸਤਾਨ ਦਾ ਬੋਰਡ ਹੀ ਲਾ ਦਿਓ ਜੇ ਸਾਨੂੰ ਅੰਦਰ ਨਹੀਂ ਜਾਣ ਦੇਣਾ, ਤਾਂ ਕਿਤੇ ਨਾ ਕਿਤੇ ਇਹ ਜਾਇਜ਼ ਸਮਝਦਾ ਮੈਂ, ਕਿਉਂਕਿ ਤੁਸੀਂ ਤਾਂ ਇੱਕ ਠੇਕਾ ਲੈਤਾ ਹੋਇਆਗਾ, ਜਿਸ ਤਰ੍ਹਾਂ ਪਹਿਲਾਂ ਅਕਾਲੀਆਂ ਤੇ ਕਾਂਗਰਸੀ ਨੇ ਲੈਤਾ ਸੀ ਤੇ ਹੁਣ ਤੁਹਾਡੇ ਨਾਲ ਭਗਵੰਤ ਮਾਨ ਰਲ ਗਿਆ ਬੀਜੇਪੀ ਦੇ ਨਾਲ। ਇਸ ਕਰਕੇ ਜਿਹੜਾ ਕਿਸਾਨਾਂ ਦੀਆਂ ਮੰਗਾਂ ਨਾ ਅੱਜ ਮੰਨੀਆਂ ਜਾਣ, ਨਾ ਕੱਲ੍ਹ ਮੰਨੀਆਂ ਜਾਣ। ਕਿਸਾਨਾਂ ਨੂੰ ਚਾਹੇ ਕਿੰਨਿਆਂ ਨੂੰ ਸੂਲੀ ਚਾੜ੍ਹ ਲਓ, ਇਹਨਾਂ ਨੂੰ ਕੀ ਫਰਕ ਪੈਣਾਗਾ? 700-800 ਕਿਸਾਨ ਤੁਸੀਂ ਦਿੱਲੀ ਵਿੱਚ ਮਰਵਾ ਕੇ ਆਏ ਹੋ, ਤੁਹਾਨੂੰ ਕੀ ਮਿਲ ਗਿਆ? ਤੁਸੀਂ ਨੱਚਣ ਲੱਗ ਜਾਂਦੇ ਹੋ ਢੋਲਾਂ ਤੇ, ਫਿਰ ਮੈਨੂੰ ਕਹਿਣਾ ਪੈਂਦਾ, ਫਿਰ ਤੁਹਾਨੂੰ ਕੌੜੀਆਂ ਗੱਲਾਂ ਲੱਗਦੀਆਂ ਨੇ। ਜਿਸ ਦੇ 800-900 ਬੰਦਾ ਮਾਰਿਆ ਹੋਵੇ, ਜੇ ਤਿੰਨ ਕਾਨੂੰਨ ਅਗਲੇ ਨੇ ਇੱਕ ਗੱਲ ਕਹਿਤੀ ਹੋਵੇ ਰੱਦ ਕਰ ਦਿੱਤੇ, ਤੁਸੀਂ ਉੱਥੇ ਜਸ਼ਨ ਮਨਾ ਰਹੇ ਹੋ। ਇਹ ਜਸ਼ਨ ਕਾਹਦੇ ਆ? ਇਹ ਜਿਹੜੀਆਂ ਇਹ ਤੁਹਾਡੀਆਂ ਛੋਟੀਆਂ ਛੋਟੀਆਂ ਗੱਲਾਂ ਨੇ, ਇਹ ਸੈਂਟਰ ਸਰਕਾਰ ਏਜੰਸੀਆਂ ਵਾਚਦੀਆਂ ਨੇ, ਚੈੱਕ ਕਰਦੀਆਂ ਨੇ ਤੁਹਾਨੂੰ। ਤੇ ਬਾਕੀ ਕਿਸਾਨ ਬੰਦੀਆਂ, ਕੁਝ ਕਿਸਾਨ ਬੰਦੀਆਂ ਇੱਥੇ ਮੈਨੂੰ ਕਹਿਣਾ ਪੈ ਰਿਹਾ ਹੈਗਾ, ਕਈ ਕਿਸਾਨ ਜਥੇਬੰਦੀਆਂ ਵਿਕ ਚੁੱਕੀਆਂ ਨੇ।
ਲੀਡਰ ਵਿਕ ਜਾਂਦੇ ਨੇ, ਕਿਸਾਨ ਕੀ ਕਰਨਗੇ ਇਕੱਲੇ, ਜੋ ਤੁਹਾਡਾ ਲੀਡਰ ਹੀ ਵਿਕ ਗਿਆ? ਇਸ ਕਰਕੇ ਇਸ ਵੀਡੀਓ ਨੂੰ ਧਿਆਨ ਨਾਲ ਸੁਣ ਕੇ ਸ਼ੇਅਰ ਜ਼ਰੂਰ ਕਰਨਾ। ਇਕੱਲੇ ਇਹ ਨਹੀਂ ਕਿ ਅਸੀਂ ਕਮੈਂਟ ਹੀ ਲਿਖ ਦੇਣੇ ਨੇ ਇਕੱਲੇ, ਪਹਿਲਾਂ ਸੁਣ ਵੀ ਲਿਆ ਕਰੋ ਪੂਰੀ ਗੱਲ ਕਿ ਇਹਦੇ ਵਿੱਚ ਕਹਿਣ ਦਾ ਮੇਰਾ ਮਤਲਬ ਕੀ ਆ ਤੇ ਕੀ ਮੈਂ ਸਮਝਾ ਰਿਹਾਗਾ। ਤੇ ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਅੱਜ ਜਿਹੜੀ ਚਿੱਠੀ ਆਈ ਆ ਪੁਲਿਸ ਦੇ ਕੋਲ ਕਿ ਭਗਵੰਤ ਮਾਨ ਦੀ ਜਾਨ ਨੂੰ ਖਤਰਾ, ਤੇ ਵਿੱਚ ਨਾਂ ਲੈਤਾ ਭਾਈ ਅੰਮ੍ਰਿਤਪਾਲ ਸਿੰਘ ਦਾ। ਤੇ ਹੁਣ ਤੁਸੀਂ ਇਸ ਗੱਲ ਨੂੰ ਕੀ ਸੋਚਦੇ ਹੋ? ਤੁਸੀਂ ਕਿਸ ਤਰ੍ਹਾਂ ਸੋਚਦੇ ਹੋ ਇਸ ਗੱਲ ਨੂੰ? ਬਹੁਤ ਵੱਡੀ ਗੱਲ ਹੈ ਇਹ, ਬਹੁਤ ਸਮਝਣ ਵਾਲੀ ਗੱਲ ਹੈ ਇਹ, ਸਾਰੇ ਏਜੰਸੀਆਂ ਦੀ ਚਾਲ ਹੈ ਇਹ। ਤੁਹਾਨੂੰ ਬਦਨਾਮ ਵੀ ਕਰਨਗੇ, ਤੁਹਾਨੂੰ ਮਾਰਨਗੇ ਵੀ, ਤੁਹਾਨੂੰ ਡਰਾਉਣਗੇ ਕਿ ਪਾਰਟੀ ਕਿਉਂ ਬਣ ਰਹੀ ਆ, ਇਹ ਪਾਰਟੀ ਬਣਨ ਤੋਂ ਖੇਰੂ ਖੇਰੂ ਕੀਤਾ ਜਾਵੇ। ਪਰ ਜੇਕਰ ਸੁਹਿਰਦ ਰਹੇ ਸਿੱਖ, ਜੇ ਅਡੋਲ ਰਹੇ, ਅਕਾਲ ਤਖਤ ਸਾਹਿਬ ਤੇ ਨਿਸ਼ਚਾ ਰੱਖਿਆ, ਆਪਣੇ ਗੁਰੂ ਤੇ ਨਿਸ਼ਚਾ ਰੱਖਿਆ, ਤਾਂ ਤੁਹਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਜਦੋਂ ਅਸੀਂ ਆਪਣੇ ਸਿਧਾਂਤ ਤੋਂ ਭੜਕ ਜਾਂਦੇ ਹਾਂ, ਥਿੜਕ ਜਾਂਦੇ ਹਾਂ, ਜਦੋਂ ਸਾਡੇ ਬੰਦੇ ਸਾਡੀਆਂ ਜੜ੍ਹਾਂ ਵੱਢਣ ਲੱਗ ਜਾਂਦੇ ਆ ਧਿਆਨ ਚੰਦ ਡੋਗਰੇ ਬਣ ਕੇ, ਤੇ ਉਦੋਂ ਸਾਨੂੰ ਮਾਰ ਪੈਂਦੀ ਹੈ। ਨਹੀਂ ਸਿੱਖ ਕਦੇ ਕੌਮ ਹਾਰਨ ਵਾਲੀ ਹੈ ਸਿੱਖ ਕੌਮ? ਇਸ ਕਰਕੇ ਜਿਹੜਾ ਆਪਸ ਦੇ ਵਿੱਚ ਵਖਰੇਵਾਂ ਕਰਨਾ, ਜਿਹੜਾ ਚੌਧਰ ਦਾ ਵੀ ਮੈਂ ਪ੍ਰਧਾਨ ਹੋਵਾਂ, ਮੈਂ ਸਾਰੇ ਕੁਛ ਦਾ ਮੈਂ ਹੋਵਾਂ। ਭਾਈ ਤੁਹਾਨੂੰ 70-70 ਸਾਲ ਹੋ ਗਏ, ਤੁਹਾਨੂੰ 50-50 60-60 ਸਾਲ ਦੇ ਤੁਹਾਡੀਆਂ ਉਮਰਾਂ ਹੋ ਗਈਆਂ, ਤੇ ਤੁਸੀਂ ਉਸ ਟਾਈਮ ਦੇ ਬਣ ਜਾਂਦੇ। ਜੇ ਕੋਈ ਨੌਜਵਾਨ ਨਵਾਂ ਆ ਕੇ ਕੰਮਕਾਜ ਕਰਦਾ ਵਧੀਆ, ਤੇ ਉਹਨੂੰ ਮੌਕਾ ਕਿਉਂ ਨਹੀਂ ਦੇਣਾ ਚਾਹੀਦਾ? ਚਾਹੇ ਕਿਸੇ ਮਰਜ਼ੀ ਪਾਰਟੀ ਦਾ ਹੋਵੇ, ਚਾਹੇ ਕੋਈ ਹੋਰ ਨੁਮਾਇੰਦਾ ਹੋਵੇ, ਚਾਹੇ ਕੋਈ ਆਪਣੀ ਜਥੇਬੰਦੀ ਚਲਾਉਂਦਾ ਹੋਵੇ। ਨੌਜਵਾਨਾਂ ਨੂੰ ਜਿਹੜਾ ਇਹਦੀ ਬਾਗਡੋਰ ਜਿੰਨਾ ਤੱਕ ਤੁਸੀਂ ਨਹੀਂ ਦਿੰਦੇ, ਓਨਾ ਚਿਰ ਤੁਹਾਡੇ ਬੁੱਢੇ ਠੇਰਿਆਂ ਨੇ ਇਹ ਜਿਹੜਾ ਕੰਮ ਆ ਇਹ ਵਿਗਾੜੀ ਜਾਣਾ, ਤੇ ਓਨਾ ਚਿਰ ਇਹ ਸਰਕਾਰਾਂ ਨੇ ਤੁਹਾਡੇ ਉੱਤੇ ਰਾਜ ਕਰਦੀਆਂ ਰਹਿਣਗੀਆਂ। ਇਹ ਰਾਜ ਦੀ ਪਰਿਭਾਸ਼ਾ ਬਦਲਣੀ ਪਊਗੀ ਤੁਹਾਨੂੰ। ਇਹ ਰਾਜ ਕਿਉਂ ਕਰਦੀਆਂ ਨੇ ਤੁਹਾਡੇ ਉੱਤੇ? ਤੁਹਾਨੂੰ 2-4 ਨੌਕਰੀਆਂ ਦੇ ਦਿੱਤੀਆਂ, ਤੁਹਾਨੂੰ ਮਾੜਾ ਮੋਟਾ ਕੁਝ ਹੋਰ ਦੇ ਦਿੱਤਾ, ਤੇ ਤੁਹਾਨੂੰ ਤੁਸੀਂ ਇੰਨੇ ਦੇ ਨਾਲ ਹੀ ਵਿਰ ਜਾਂਦੇ ਹੋ। ਉਹਨਾਂ ਨੂੰ ਵੀ ਪਤਾ ਗਾ, ਸਰਕਾਰਾਂ ਨੂੰ ਵੀ ਪਤਾ ਗਾ ਕਿ ਅਸੀਂ ਇਹਨਾਂ ਨੂੰ ਲਾਲਚ ਦੇ ਦਈਏ ਪਹਿਲਾਂ, ਮੁੜ ਕੇ ਫਿਰ ਉਹ ਉਸੇ ਲਾਲਚ ਦੇ ਤਹਿਤ 5 ਸਾਲ ਉਡੀਕਦੇ ਰਹਿੰਦੇ ਜੀ, ਫਲਾਨੇ ਰੁਪਈਏ ਇੰਨੇ ਟਾਈਮ ਨੂੰ ਆਉਣਗੇ। ਇਹ ਬਿਆਨ ਦੇ ਦਿੰਦੇ, ਅੱਜ ਬਿਆਨ ਦੇ ਦਿੱਤਾ ਕਿ ਮਹਿਲਾ ਨੂੰ 1100-1100 ਪਾਵਾਂਗੇ, ਤੇ ਅੱਜ ਦਾ ਬਿਆਨ ਦਿੱਤਾ ਸਾਲ ਭਰ ਲੰਘ ਜੂਗਾ, ਤੁਸੀਂ ਸਾਲ ਭਰ ਉਹਦੀ ਉਡੀਕ ਕਰੀ ਜਾਓਗੇ। ਉਹਨਾਂ ਨੇ ਫਿਰ ਬਿਆਨ ਦਿੱਤਾ, ਤੁਸੀਂ ਫਿਰ ਖੁਸ਼ ਹੋ ਜਾਣੇ ਆ। ਇਹ ਬਿਆਨਾਂ ਤੱਕ ਸੀਮਿਤ ਨਾ ਰਹੋ ਵੀ ਉਹਨੇ ਬਿਆਨ ਦਿੱਤਾ, ਉਹਨੂੰ ਕਹੇ ਵੀ ਤੂੰ ਅੱਜ ਬਿਆਨ ਦਿੱਤਾ, ਅੱਜ ਹੀ ਕਰਕੇ ਦਿਖਾ ਜਿਹੜੀ ਚੀਜ਼ ਕਰ ਦਾਂਗਾ। ਜਿੰਨਾ ਚਿਰ ਤੁਸੀਂ ਇਹ ਵੱਧ ਅਧਿਕਾਰਾਂ ਦੀ ਗੱਲ ਨਹੀਂ ਕਰਦੇ, ਤੇ ਓਨਾ ਚਿਰ ਤੁਹਾਡਾ ਸੰਵਾਰਨ ਵਾਲਾ ਕੁਝ ਨਹੀਂ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।